ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਬਰਨਾਲਾ ਅਤੇ ਐਸਡੀਐਮ ਸਾਹਿਬ ਬਰਨਾਲਾ ਦੀ ਅਗਵਾਈ ਦੇ ਵਿੱਚ ਡਿਸਟ੍ਰਿਕਟ ਬਰਨਾਲਾ, ਬਲਾਕ ਬਰਨਾਲਾ ਦੇ ਵਿੱਚ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਉਹਨਾਂ ਵਲੰਟੀਅਰਸ ਨੂੰ, ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੋ ਚੁੱਕੀ ਹੈ, ਉਹਨਾਂ ਦੀਆਂ ਨਵੀਆਂ ਵੋਟਾਂ ਬਣਾਈਆਂ ਨੇ। ਮੇਰੇ ਨਾਲ ਬੀਐਲਓ ਸਾਹਿਬ ਖੜੇ ਨੇ। ਅਸੀਂ ਇੱਕ ਸਪੈਸ਼ਲ ਬਹੁਤ ਕੈਂਪ ਲਾਏ ਨੇ ਆਈਲੈਟ ਸੈਂਟਰ ਵਗੈਰਾ ਤੇ, ਜਿੱਥੇ ਉਹ ਵੋਟਰ ਉਹਨਾਂ ਨੂੰ ਪ੍ਰੇਰਿਤ ਕੀਤਾ ਬੱਚਿਆਂ ਨੂੰ ਵੀ ਆਪਣੀਆਂ ਵੋਟਾਂ ਬਣਾਓ। ਹੁਣ ਕਿਉਂਕਿ ਵੋਟਾਂ ਦਾ ਐਲਾਨ ਹੋ ਚੁੱਕਿਆ ਹੈ, ਇੱਕ ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸੋ ਅਸੀਂ ਬਤੌਰ ਸਵੀਪ ਦੇ ਇੰਚਾਰਜ ਹੋਣ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਕੰਮਕਾਰ ਆਪਣੇ ਪਿੱਛੇ ਕਰਕੇ ਇੱਕ ਜੂਨ ਨੂੰ ਬਿਨਾਂ ਕਿਸੇ ਭੇਦਭਾਵ ਤੋਂ, ਡਰ ਤੋਂ ਆਪਣੀਆਂ ਵੋਟ ਨੂੰ ਕਾਸਟ ਕਰਕੇ ਆਓ। ਖਾਸ ਕਰਕੇ ਨੌਜਵਾਨ ਵਰਗ ਜਿਨ੍ਹਾਂ ਦੀਆਂ ਨਵੀਆਂ ਵੋਟਾਂ ਬਣੀਆਂ ਨੇ, ਉਹਨਾਂ ਨੂੰ ਪ੍ਰਸ਼ਾਸਨ ਦੁਆਰਾ ਸਪੈਸ਼ਲ ਐਪਰੀਸ਼ੀਏਸ਼ਨ ਸਰਟੀਫਿਕੇਟ ਵੀ ਦਿੱਤੇ ਜਾਣਗੇ, ਅਵਾਰਡ ਵੀ ਦਿੱਤੇ ਜਾਣਗੇ। ਸੋ ਸਾਰਿਆਂ ਨੂੰ, ਪੰਜਾਬੀਆਂ ਨੂੰ ਅਪੀਲ ਹੈ ਵੀ ਇਸ ਵਾਰ ਅਸੀਂ ਹੁੰਮ ਕੇ ਇਹ ਜਿਹੜਾ ਪਰਵ ਹੈ, ਸਾਡਾ ਲੋਕਤੰਤਰ ਦਾ ਸਭ ਤੋਂ ਵੱਡਾ ਪਰਵ ਹੈ, ਇੱਕ ਜੂਨ ਨੂੰ ਮਨਾਇਆ ਜਾ ਰਿਹਾ ਹੈ, ਤਾਂ ਉਹਦੇ ਵਿੱਚ ਆਪਣਾ ਸ਼ਮੂਲੀਅਤ ਕਰੀਏ, ਆਪਣੀ ਵੋਟ ਦਾ ਬਿਨਾਂ ਕਿਸੇ ਡਰ ਤੋਂ ਆਪਣਾ VOTING ਕਰਕੇ ਆਈਏ ਤੇ ਪੰਜਾਬ ਦੇ ਲੋਕਤੰਤਰ ਨੂੰ ਮਜ਼ਬੂਤ ਬਣਾਈਏ। ਇਸ ਵਾਰ ਸਾਡਾ ਇਲੈਕਸ਼ਨ ਕਮਿਸ਼ਨ ਕੰਨੀਓਂ ਸਾਨੂੰ ਜਿਹੜਾ ਟੀਚਾ ਦਿੱਤਾ ਗਿਆ ਹੈ ਮੋਰ ਦੈਨ ਸੱਤਰ ਪਰਸੈਂਟ ਦਾ, ਤੇ ਅਸੀਂ ਉਮੀਦ ਕਰਦੇ ਹਾਂ ਵੀ ਜੋ ਲੋਕਾਂ ਦੇ ਵਿੱਚ ਜੋ ਜੋਸ਼ ਹੈ, ਸੱਤਰ ਪਰਸੈਂਟ ਦਾ ਅਸੀਂ ਪ੍ਰਾਪਤ ਕਰ ਲਵਾਂਗੇ, ਇਸ ਤੋਂ ਵੀ ਕਿਤੇ ਅੱਗੇ ਜਾਵਾਂਗੇ। ਸੋ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਅਪੀਲ ਕਰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਬੀਐਲਓ ਸਾਹਿਬ ਦਾ, ਨਾ ਵਲੰਟੀਅਰਸ ਦਾ, ਜਿਨ੍ਹਾਂ ਨੇ ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ ਨੁੱਕੜ ਨਾਟਕ ਕੀਤਾ, ਪੇਂਟਿੰਗਸ ਦੇ ਮੁਕਾਬਲੇ ਕੀਤੇ ਤੇ ਆਪਣਾ ਸਮਾਂ ਕੱਢ ਕੇ ਬੱਚੇ ਲੋਕਾਂ ਨੂੰ ਪ੍ਰੇਰਿਤ ਕੀਤਾ ਵੀ ਆਪਾਂ ਇੱਕ ਜੂਨ ਨੂੰ ਹੋਣ ਵਾਲੀਆਂ ਵੋਟਾਂ ਦੇ ਵਿੱਚ ਆਪਣੀ ਵੋਟ ਜ਼ਰੂਰ ਕਰਕੇ ਆਈਏ। ਸੋ ਇੱਕ ਵਾਰ ਫੇਰ ਮੈਂ ਸਾਰੇ ਬੱਚਿਆਂ ਨੂੰ, ਮੇਰੇ ਨਾਲ ਦੁਹਰਾਣਗੇ ਸਾਰੇ, ਵੋਟ ਕਰਕੇ ਆਵਾਂਗੇ ਇੱਕ ਜੂਨ ਨੂੰ, ਨਾ ਨਸ਼ੇ ਨਾਲ, ਨਾ ਨੋਟ ਨਾਲ, ਕਿਸਮਤ ਬਦਲੇਗੀ ਵੋਟ ਨਾਲ। ਸੋ
ਹਾਂਜੀ, ਅਸੀਂ ਲਗਾਤਾਰ ਬੀਐਲਓਜ਼ ਹੁੰਨੇ ਆ ਤੇ ਸਾਰਾ ਸਾਲ ਹੀ ਇਹ ਡਿਊਟੀ ਪੁਗਾਉਣੇ ਆ ਕਿ ਉਹ ਵੋਟਾਂ ਦੇ ਨ- ਮ- ਮੱਦੇਨਜ਼ਰ ਜਦੋਂ ਸਾਨੂੰ ਇਹ ਅ, ਮਿਲਦੀ ਹੈ ਜ਼ਿੰਮੇਵਾਰੀ, ਤੇ ਹੁਣ ਤੱਕ ਕਿਉਂਕਿ ਵੋਟਾਂ ਦਾ ਐਲਾਨ ਹੋ ਚੁੱਕਿਆ ਹੈ, ਲਗਾਤਾਰ ਸਾਡੀ ਜਿਹੜੀਆਂ ਅ, ਮ, ਬੈਠਕਾਂ ਨੇ, ਸਿਟਿੰਗਸ, ਉਹ ਬੂਥ ਲੈਵਲ ਬੂਥ ਤੇ ਹੁੰਦੀਆਂ ਨੇ ਹਮੇਸ਼ਾ ਹੀ। ਤੇ ਇਸ ਐਲਾਨ, ਕਿਉਂਕਿ ਇੱਕ ਜੂਨ ਨੂੰ ਹੁਣ ਵੋਟਾਂ ਦਾ ਐਲਾਨ ਹੈ, ਹੁਣ ਅਸੀਂ ਸਨ ਘਰੋਂ ਘਰ ਜਾ ਕੇ ਵੀ ਚੈੱਕ ਕਰਦੇ ਹਾਂ ਵਿਦਿਆਰਥੀਆਂ ਨੂੰ, ਜਿਹੜੇ ਅਠਾਰਾਂ ਸਾਲ ਦੀ ਉਮਰ ਦੇ ਅ, ਸਕੂਲਾਂ 'ਚ ਵਿਦਿਆਰਥੀ ਨੇ ਉਹਨਾਂ ਨੂੰ ਵੀ ਚੈੱਕ ਕਰਦੇ ਹਾਂ, ਔਰ ਘਰੋਂ ਘਰੀ ਜਾ ਕੇ ਜੋ ਅਠਾਰਾਂ ਸਾਲ ਦੇ ਵੋਟਰ ਹੋ ਚੁੱਕੇ ਨੇ ਉਹਨਾਂ ਦੀਆਂ ਅਸੀਂ ਵੋਟਾਂ ਬਣਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਤੇ ਹਮੇਸ਼ਾ ਹੀ ਇਸ ਜਦੋਜਹਿਦ ਦੇ 'ਚ ਅਸੀਂ ਰਹਿੰਦੇ ਹਾਂ ਵੀ।
ਕੀ ਸੰਦੇਸ਼ ਦੇ ਰਹੇ ਹੋ ਵੋਟਾਂ ਦੇ ਦਿਨਾਂ 'ਚ?
ਅਸੀਂ ਵੋਟਾਂ ਦੇ ਦਿਨਾਂ 'ਚ ਜੀ ਬੱਚਿਆਂ ਨੂੰ ਵ- ਵੱਧ ਤੋਂ ਵੱਧ ਪ੍ਰੇਰਿਤ ਕਰਦੇ ਹਾਂ ਵੀ ਉਹ ਆਪਣੀ ਅ, ਵੱਧ ਤੋਂ ਵੱਧ ਵੋਟਾਂ ਬਣਾਉਣ ਤੇ ਵੋਟਾਂ 'ਚ ਸ਼ਮੂਲੀਅਤ ਕਰਨ ਤੇ ਵੋਟ ਕਾਸਟ ਕਰਨ ਨਿਰ ਅ, ਆਪਾਂ ਨਿਰਪੱਖ ਹੋ ਕੇ, ਠੀਕ ਹੈ, ਆਪਦੀਆਂ ਵੋਟਾਂ ਦਾ ਜਿ- ਜਿਸ ਨੂੰ ਉਹ ਵਧੀਆ ਨੁਮਾਇੰਦਾ ਆਪਦਾ ਚੁਣਨਾ ਚਾਹੁੰਦੇ ਨੇ, ਜਿਸ ਨੂੰ ਵੀ ਉਹ ਉਹਨੂੰ ਵੋਟ ਪਾ ਕੇ ਤੇ ਆਪਦੀ ਵੋਟ ਦਾ ਅਧਿਕਾਰ ਦੀ ਉਹਦੀ ਵਰਤੋਂ ਕਰਨ।